ਸਤਿ ਸ਼੍ਰੀ ਅਕਾਲ, ਪ੍ਰਾਈਮ ਪੰਜਾਬ ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਮਨਦੀਪ ਸਿੰਘ ਝੰਡ। ਅਮਰੀਕਾ ਦੇ ਵਿੱਚ ਇੱਕ ਦਿਨ ਪਹਿਲਾਂ ਘਟਨਾ ਵਾਪਰੀ ਕਿ ਜਿਹੜੇ ਸਾਥੀ ਸੀਗੇ ਡੋਨਲਡ ਟਰੰਪ ਹੁਣਾਂ ਦੇ, Charlie kirk, ਉਹਨਾਂ ਦਾ ਕਤਲ ਕਰ ਦਿੱਤਾ ਗਿਆ ਔਰ ਹਥਿਆਰਾ ਜਿਹੜਾ ਹੈ, ਜਿਸ ਨੇ ਕਤਲ ਕੀਤਾ ਹੈ, ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈਗਾ। ਕੌਣ ਹੈਗਾ ਉਹ ਕਾਤਲ, ਕਿਉਂ ਕਤਲ ਕੀਤਾ ਗਿਆ? ਸੁਖਦੇਵ ਸਿੰਘ ਚੁਗਾਵਾਂ ਜੀ ਮੇਰੇ ਨਾਲ ਮੌਜੂਦ ਨੇ, ਜਾਣਕਾਰੀ ਉਹਨਾਂ ਦੇ ਕੋਲੋਂ ਲੈਂਦੇ ਹਾਂ। ਜੀ ਸਰ।
ਬਿਲਕੁਲ ਝੰਡ ਸਾਹਿਬ, ਤੁਸੀਂ ਜ਼ਿਕਰ ਕਰ ਹੀ ਦਿੱਤਾ ਹੈ ਕਿ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਬਹੁਤ ਹੀ ਨਜ਼ਦੀਕੀ ਰਹੇ ਔਰ ਯੰਗ ਮੈਨ, ਜੋ ਕਿ ਸਿਰਫ ਸਿਰਫ 31 ਸਾਲ ਉਮਰ ਔਰ ਆਪਣੀ ਇਸ ਭਰ ਜਵਾਨੀ ਦੇ ਵਿੱਚ ਉਸਨੇ ਬਹੁਤ ਵੱਡੇ ਕਾਰਨਾਮੇ ਕੀਤੇ ਆ, ਯਾਨੀ ਕਿ ਬਹੁਤ ਵੱਡੀਆਂ ਉਪਲਬਧੀਆਂ ਕੀਤੀਆਂ। ਤੇ ਇਸ ਮੁੰਡੇ ਦਾ ਨਾਂ ਹੈਗਾ Charlie kirk, ਜਿਹਦਾ ਥੋੜੇ ਦਿਨ ਪਹਿਲਾਂ ਜਿਹੜਾ ਆ ਅਸੈਸੀਨੇਸ਼ਨ ਕਰ ਦਿੱਤਾ, ਯਾਨੀ ਕਿ ਉਹਨੂੰ ਆਪਾਂ ਸਿਆਸੀ ਮਰਡਰ ਵੀ ਕਹਿ ਰਹੇ ਹਾਂ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਸਾਹਿਬ ਖੁਦ ਉਹ ਕਹਿ ਰਹੇ ਆ ਕਿ ਇਹ ਸਿਆਸੀ ਕਤਲ ਹੋਇਆ। ਕਤਲ ਇਸ ਕਰਕੇ ਹੋਇਆ ਕਿਉਂਕਿ ਉਹ ਬਹੁਤ ਹੀ ਨਿਰਭੈ ਹੋ ਕੇ ਬੋਲਦਾ ਸੀ, ਖੁੱਲ੍ਹ ਕੇ ਬੋਲਦਾ ਸੀਗਾ, ਹਰ ਮੁੱਦੇ ਤੇ ਬੋਲਦਾ ਸੀ, ਚਾਹੇ ਉਹ ਗੇ ਰਾਈਟਸ ਹੋਵੇ, ਅਬੋਰਸ਼ਨ ਰਾਈਟ ਹੋਵੇ, ਜਾਂ ਇਦਾਂ ਕਹਿ ਲਓ ਕਿ ਹਰ ਉਸ ਮੁੱਦੇ ਨੂੰ ਉਸ ਮੁੰਡੇ ਨੇ ਕਾਲਜਾਂ ਵਿੱਚ, ਯੂਨੀਵਰਸਿਟੀਆਂ ਵਿੱਚ ਲਿਜਾਣਾ ਕੀਤਾ। ਮੇਰਾ ਖਿਆਲ ਉਸ ਨੂੰ ਇਸੇ ਚੀਜ਼ ਦੀ ਕੀਮਤ ਉਠਾਉਣੀ ਪਈ ਹੈ। 2020 ਦੇ ਵਿੱਚ Charlie kirk ਜਿਹੜਾ ਆ ਉਹ ਪ੍ਰੈਜ਼ੀਡੈਂਟ ਟਰੰਪ ਦੀ ਕੈਂਪੇਨ ਦੇ ਵਿੱਚ ਜੁੜਦਾ ਆ, ਜਦੋਂ ਟਰੰਪ ਸਾਹਿਬ ਆਪਣੀ ਚੋਣ ਹਾਰ ਵੀ ਗਏ ਸੀਗੇ। ਪਰ ਇਸ ਮੁੰਡੇ ਨੇ ਬਹੁਤ ਮਿਹਨਤ ਕੀਤੀ। ਬਾਅਦ ਵਿੱਚ ਇਹ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ, ਕੈਂਪਾਂ ਦੇ ਵਿੱਚ ਜਾ ਜਾ ਕੇ ਇਹਨਾਂ ਨੇ ਲੋਕਾਂ ਨੂੰ, ਸਟੂਡੈਂਟਸ ਨੂੰ ਲਾਮਬੱਧ ਕੀਤਾ, ਉਹਨਾਂ ਦੇ ਨਾਲ ਡਾਇਲੌਗਸ ਕੀਤੇ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਇਹਨਾਂ ਨੇ ਕਹਿ ਲਓ ਕਿ ਹਰ ਉਸ ਬੰਦੇ ਦੀ ਨਬਜ਼ ਨੂੰ ਟੋਹਿਆ ਜਿਹੜਾ ਰਿਪਬਲਿਕਨ ਦੇ ਖਿਲਾਫ ਸੀਗਾ, ਉਹਨਾਂ ਨੂੰ ਵੋਟਾਂ ਵਿੱਚ ਬਦਲਣਾ ਚਾਹਿਆ। Charlie kirk ਦੇ ਜੀਵਨ ਤੇ ਝਾਤ ਮਾਰੀਏ ਤਾਂ ਉਹ ਬਹੁਤ ਹੀ ਜਿਹੜਾ ਕਹਿ ਲਓ ਕਿ ਉਹਦਾ ਬ੍ਰੇਨ ਜਿਹੜਾ ਆ ਬਹੁਤ ਜ਼ਿਆਦਾ ਸ਼ਾਰਪ ਸੀ, ਬਹੁਤ ਹਾਜ਼ਰ ਜਵਾਬ ਸੀ ਔਰ ਉਸ ਦੀਆਂ ਆਪਾਂ ਵੀਡੀਓ ਵੀ ਦੇਖੀਆਂ ਆ ਕਿ ਕਿਵੇਂ ਉਹ ਸਟੂਡੈਂਟਸ ਦੇ ਨਾਲ ਡਾਇਲੌਗ ਕਰਦਾ ਸੀਗਾ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਨਵਿੰਸ ਕਰਦਾ ਸੀਗਾ। ਤੇ ਇਹ 10 ਤਰੀਕ ਨੂੰ ਯੂਟਾ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਉੱਥੇ ਵੀ ਇਸੇ ਤਰੀਕੇ ਦੇ ਡਾਇਲੌਗਸ ਹੋ ਰਹੇ ਸੀਗੇ। ਉੱਥੇ ਸਟੂਡੈਂਟਸ ਨੂੰ ਉਹ ਮਿਲਣ ਆਇਆ ਹੋਇਆ ਸੀਗਾ ਤੇ ਉਹਨਾਂ ਦੇ ਕੁਐਸਚਨ ਆਨਸਰ ਹੋ ਰਹੇ ਸੀਗੇ। ਜਦੋਂ ਉਸ ਨੂੰ ਇੱਕ ਸਟੂਡੈਂਟ ਵੱਲੋਂ ਇਹ ਸਵਾਲ ਕੀਤਾ ਜਾਂਦਾ ਆ ਗਨ ਵਾਇਲੈਂਸ ਬਾਰੇ, ਤਾਂ ਹਜੇ ਉਸ ਨੇ ਮਾਈਕ ਨੂੰ ਫੜ ਕੇ ਤਾਂ ਗਨ ਵਾਇਲੈਂਸ ਦੀ ਗੱਲ ਹੀ ਕਹੀ ਆ ਕਿ ਉਸੇ ਹੀ ਵਿਦਨ ਸੈਕਿੰਡ ਦੇ ਉਸ ਨੂੰ ਇੱਕ ਗੋਲੀ ਜਿਹੜੀ ਹੈ ਉਹਦੀ ਨੈਕ ਤੇ ਵੱਜਦੀ ਹੈ, ਧੌਣ ਤੇ ਵੱਜਦੀ ਹੈ ਉਸ ਦੀ ਗਰਦਨ ਤੇ ਇੱਕ ਪਾਸਿਓਂ ਗੋਲੀ ਵੱਜ ਕੇ ਦੂਸਰੀ ਪਾਸੇ ਨਿਕਲ ਜਾਂਦੀ ਹੈ ਤੇ ਮੌਕੇ ਤੇ ਹੀ Charlie kirk ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਬਹੁਤ ਵੱਡੀ ਹਫੜਾ ਦਫੜੀ ਮਚ ਜਾਂਦੀ ਹੈ ਤੇ ਪਹਿਲਾਂ ਖਬਰਾਂ ਇਹ ਵੀ ਆਈਆਂ ਕਿ ਸ਼ਾਇਦ ਜਿਹੜਾ ਹਮਲਾਵਰ ਸੀਗਾ ਉਸ ਨੂੰ ਮਾਰ ਦਿੱਤਾ ਗਿਆ। ਕਈ ਨਿਊਜ਼ ਚੈਨਲਾਂ ਨੇ ਇਹ ਕਿਹਾ ਕਿ ਉਸ ਨੂੰ ਫੜ ਲਿਆ, ਪਰ ਬਾਅਦ ਚ ਦੇਰ ਸ਼ਾਮ ਨੂੰ ਇਹ ਖਬਰ ਆਈ ਕਿ ਨਹੀਂ, ਉਹ ਹਮਲਾਵਰ ਜਿਹੜਾ ਉਹ ਨਹੀਂ ਫੜਿਆ ਗਿਆ। ਉਸ ਤੋਂ ਬਾਅਦ ਇਹ ਕੇਸ ਚਲਾ ਜਾਂਦਾ FBI ਦੇ ਕੋਲ। FBI ਨੇ ਇਹ ਕੇਸ ਜਿਹੜਾ ਆ ਪੂਰਾ ਇਹ ਛਾਣਬੀਣ ਕੀਤੀ ਗਈ, ਜਿੰਨੀਆਂ CCTV footage ਸੀਗੀਆਂ ਉਹ ਸਾਰੀਆਂ ਦੇ ਸਾਰੀਆਂ ਖੰਗਾਲੀਆਂ ਗਈਆਂ ਔਰ CCTV ਕੈਮਰਿਆਂ ਦੇ ਵਿੱਚੋਂ ਫਿਰ ਉਹਨਾਂ ਨੇ ਇਹ ਲੱਭਣਾ ਕੀਤਾ ਕਿ ਇਹ ਗੋਲੀ ਕਿੱਧਰੋਂ ਆਈ ਹੈ, ਕਿਹਨੇ ਮਾਰੀ ਹੈ। ਤੇ ਉਹ ਜਿਹੜੀਆਂ ਵੀਡੀਓ ਹੈ ਉਹ ਹੁਣ ਸਾਰੀਆਂ ਹੀ ਸੋਸ਼ਲ ਮੀਡੀਆ ਤੇ ਛਾ ਗਈਆਂ ਕਿ ਜਦੋਂ ਉਹਨਾਂ ਨੇ ਇਹ ਵੀਡੀਓ ਜਿਹੜੀ ਜਾਰੀ ਕੀਤੀ ਹੈ FBI ਨੇ ਕਿ ਦੇਖੋ ਇਹ ਬੰਦਾ ਜਿਹੜਾ ਹੈਗਾ ਆ ਕਿਸ ਤਰ੍ਹਾਂ ਯੂਨੀਵਰਸਿਟੀ ਦੇ ਕੈਂਪਸ ਦੀ ਛੱਤ ਦੇ ਉੱਪਰ ਚੜਿਆ ਹੋਇਆ, ਉੱਥੋਂ ਉਸਨੇ ਗੋਲੀ ਮਾਰੀ ਹੈ, ਫਿਰ ਉੱਥੋਂ ਛੱਤ ਦੇ ਉੱਪਰ ਦੀ ਭੱਜਦਾ ਦਿਖਾਈ ਦਿੰਦਾ ਆ, ਫਿਰ ਉੱਥੋਂ ਉਹ ਕੈਂਪ ਦੀ ਛੱਤ ਤੋਂ ਥੱਲੇ ਛਾਲ ਮਾਰ ਕੇ ਆਪਣਾ ਬੈਕਪੈਕ ਜਿਹੜਾ ਉਹ ਪਿੱਛੇ ਪਾਇਆ ਹੁੰਦਾ ਉਸਨੇ, ਫਿਰ ਉਹ ਰੋਡ ਵਾਲੇ ਪਾਸੇ ਨੂੰ ਨਿਕਲ ਜਾਂਦਾ ਆ ਤੇ ਉਹਦੀ ਉਹ ਸਾਰੀ ਵੀਡੀਓ ਜਿਹੜੀ ਆ ਉਹ ਸਾਹਮਣੇ ਆ ਜਾਂਦੀ ਹੈ। ਉਸ ਬਾਬਤ ਫਿਰ ਸਾਰੇ ਹੀ ਅਮਰੀਕਾ ਦੇ ਵਿੱਚ ਉਹਦੇ ਹਾਈ ਅਲਰਟ ਜਿਹੜਾ ਉਹ ਜਾਰੀ ਕਰ ਦਿੱਤਾ ਜਾਂਦਾ ਵੀ ਜਿਹੜਾ ਵੀ ਬੰਦਾ ਇਸ ਨੂੰ ਜਾਣਦਾ, ਵੇਖਦਾ, ਪਛਾਣਦਾ, ਉਹ ਸਾਡੇ ਨਾਲ ਕੰਟੈਕਟ ਕਰੋ। ਪਰ ਵਿਦਇਨ 24 ਆਵਰ ਇਹ ਜਿਹੜਾ ਬੰਦਾ ਆ ਇਹ ਫੜ ਲਿਆ ਜਾਂਦਾ ਆ। ਇਹਨੂੰ
ਇਹ ਫੜ ਲਿਆ ਜਾਂਦਾ ਕਿ ਆਤਮ ਸਮਰਪਣ ਕਰ ਕਿਹਾ ਜਾ ਰਿਹਾ ਚੁਗਾਮਾ ਸਾਹਿਬ ਕਿ ਇਸ ਨੇ ਆਤਮ ਸਮਰਪਣ ਕਰ ਦਿੱਤਾ ਹੈ।
ਇਹ ਦੇਖੋ, ਗੱਲ ਇਹ ਵੀ ਆ ਰਹੀ ਹੈ ਕਿ ਉਸਨੇ ਆਤਮ ਸਮਰਪਣ ਕੀਤਾ ਆ, ਪਰ ਮੈਂ ਕੁਝ ਖਬਰਾਂ ਜਿਹੜੀਆਂ ਆ ਇੰਗਲਿਸ਼ ਮੀਡੀਆ ਵਿੱਚ ਪੜ੍ਹੀਆਂ ਆ ਕਿ ਗੱਲ ਇਹ ਸਾਹਮਣੇ ਆ ਰਹੀ ਹੈ, ਜਿਸ ਤਰ੍ਹਾਂ ਟਰੰਪ ਸਾਹਿਬ ਨੂੰ ਵੀ ਇੱਕ ਕੁਐਸਚਨ ਕੀਤਾ ਗਿਆ ਕਿਸੇ ਪੱਤਰਕਾਰ ਵੱਲੋਂ ਕਿ ਇਹ ਕੀ ਕੀ ਬਣਿਆ ਉਸ ਦਾ, ਤੇ ਟਰੰਪ ਸਾਹਿਬ ਨੇ ਵੀ ਇਹ ਮੈਸੇਜ ਦਿੱਤਾ, ਕਹਿੰਦੇ ਵੀ ਸਾਨੂੰ ਲੀਡ ਮਿਲ ਗਈ ਹੈ ਤੇ ਜਿਹੜੀ ਲੀਡ ਮਿਲੀ ਹੈ ਇਹ ਉਹਦੇ ਜਾਣਕਾਰ ਯਾਨੀ ਕਿ ਉਹਦੇ ਫਰੈਂਡ ਵੱਲੋਂ ਜਾਂ ਉਹਦੇ ਫੈਮਿਲੀ ਮੈਂਬਰ ਵੱਲੋਂ ਇਹ ਸਾਨੂੰ ਦੱਸਿਆ ਗਿਆ ਕਿ ਇਸ ਬੰਦੇ ਨੇ ਉਹ Charlie kirk ਦਾ ਜਿਹੜਾ ਆ ਉਹ ਕਤਲ ਕੀਤਾ ਆ। ਕਿਉਂਕਿ ਖਬਰਾਂ ਇਹ ਸਾਹਮਣੇ ਆਈਆਂ ਕਿ ਜਦੋਂ ਉਹ ਆਪਣੇ ਘਰ ਗਿਆ ਤਾਂ ਜਦੋਂ ਘਰਦਿਆਂ ਨੇ ਉਹਦੇ ਹਾਵ ਭਾਵ ਦੇਖੇ ਜਾਂ ਉਹਨੇ ਆਪ ਆਪਣੇ ਪਰਿਵਾਰ ਨੂੰ ਕਿਹਾ ਕਿ ਮੈਂ Charlie kirk ਨੂੰ ਕਿਲ ਕਰ ਦਿੱਤਾ ਆ, ਮਾਰ ਦਿੱਤਾ ਆ, ਉਸ ਨੂੰ ਗੋਲੀ ਮਾਰੀ ਹੈ, ਤਾਂ ਸ਼ਾਇਦ ਪਰਿਵਾਰ ਨੇ ਹੀ ਪੁਲਿਸ ਨੂੰ ਜਿਹੜਾ ਹੈਗਾ ਆ ਫੋਨ ਕਰਕੇ ਦੱਸਤਾ ਜਾਂ ਕਿਸੇ ਤਰੀਕੇ ਦੇ ਨਾਲ ਦੱਸ ਦਿੱਤਾ ਕਿ ਸਾਡੇ ਮੁੰਡੇ ਨੇ ਇਹ ਕੰਮ ਕੀਤਾ ਆ। ਕਿਉਂਕਿ ਜੇ ਗੱਲ ਕਰੀਏ ਕਿ ਇਹ ਮਾਰਨ ਵਾਲਾ ਗੋਰਾ ਆ, ਕਾਲਾ ਆ, ਕੌਣ ਹੈ, ਤੇ ਇਹ ਗੱਲ ਹੈਗੀ ਆ ਬਾਈ ਜੀ ਉਹ ਗੋਰੇ ਮੂਲ ਦਾ ਹੀ ਹੈਗਾ ਆ, ਉਹ ਵਾਈਟ ਮੂਲ ਦਾ ਹੈਗਾ ਆ। ਤੇ ਜਦੋਂ ਉਸ ਹਮਲਾਵਰ ਦੀ ਗੱਲ ਕਰੀਏ ਤੇ ਉਹ 22 ਸਾਲ ਦਾ ਨੌਜਵਾਨ ਹੈ। ਦੇਖੋ, ਜਿਹੜਾ ਮਰਨ ਵਾਲਾ ਆ ਉਹ 31 ਸਾਲ ਦਾ ਆ ਤੇ ਜਿਹੜਾ ਮਾਰਨ ਵਾਲਾ ਆ ਉਹ ਸਿਰਫ 22 ਸਾਲ ਦਾ ਆ। ਇਹਨਾਂ ਦੇ ਅਸਲ ਵਿੱਚ ਜਿਹੜੀਆਂ Charlie kirk ਦੀਆਂ ਜਿਹੜੀਆਂ ਗੱਲਾਂ ਬਾਤਾਂ ਸੀਗੀਆਂ ਤੇ ਇਸ ਨੌਜਵਾਨ ਦੀਆਂ ਜਿਹਨੇ Charlie kirk ਨੂੰ ਮਾਰਿਆ, ਇਹਨਾਂ ਦੇ ਆਪਸ ਵਿੱਚ ਜਿਹੜੇ ਗੱਲਾਂ ਦੇ ਹੀ ਮਤਭੇਦ ਸੀਗੇ ਕਿ ਇੱਕ ਦੂਸਰੇ ਦੀਆਂ ਗੱਲਾਂ ਨੂੰ ਕੱਟਦੇ ਸੀਗੇ, ਨਹੀਂ ਪਸੰਦ ਕਰਦੇ ਸੀਗੇ, ਉਹਦੀਆਂ ਜਿਹੜੀਆਂ ਕਾਰਵਾਈਆਂ ਸੀਗੀਆਂ ਉਹਨੂੰ ਨਹੀਂ ਪਸੰਦ ਕੀਤਾ ਜਾ ਰਿਹਾ ਸੀਗਾ। FBI ਨੇ
ਚੁਗਾਵਾਂ ਸਾਹਿਬ, ਇਹ ਵੀ ਕਿਹਾ ਜਾ ਰਿਹਾ, ਸਵਾਲ ਆ ਰਹੇ ਨੇ ਕਿ ਜਿਹੜਾ ਇਹ ਨੌਜਵਾਨ ਜਿਸ ਨੇ ਕਤਲ ਕੀਤਾ ਹੈ ਉੱਥੇ ਹੀ ਸਟੱਡੀ ਕਰਦਾ ਸੀਗਾ ਉਸੇ ਯੂਨੀਵਰਸਿਟੀ ਦੇ ਵਿੱਚ।
ਬਿਲਕੁਲ, ਇਹ ਗੱਲ ਸਾਹਮਣੇ ਆ ਗਈ ਆ। ਇਸ ਬੰਦੇ ਦਾ ਲਾਸਟ ਨੇਮ ਹੈਗਾ ਆ ਰੋਬਿਨਸਨ ਤੇ ਇਹ ਇੱਕ ਸਾਲ ਯੂਟਾ ਯੂਨੀਵਰਸਿਟੀ ਦੇ ਵਿੱਚ ਹੀ ਪੜ੍ਹਿਆ ਆ ਤੇ ਇਹ ਇੰਜੀਨੀਅਰ ਦੀ ਜਿਹੜੀ ਇਹਨੇ ਅਜੇ ਸ਼ੁਰੂਆਤ ਜਿਹੜੀ ਪੜ੍ਹਾਈ ਕੀਤੀ ਹੈ ਤੇ ਅਜੇ ਪਤਾ ਨਹੀਂ ਹੁਣ ਇਸ ਟਾਈਮ ਉੱਥੇ ਪੜ੍ਹਦਾ ਸੀਗਾ ਨਹੀਂ ਪੜ੍ਹਦਾ ਸੀਗਾ, ਪਰ ਇੱਕ ਸਾਲ ਉੱਥੇ ਹੀ ਪੜ੍ਹਾਈ ਕੀਤੀ ਹੈ। ਉਸ ਕੈਂਪਸ ਬਾਰੇ ਇਹ ਸਾਰਾ ਕੁਝ ਜਾਣਦਾ ਆ। ਤਾਂ ਇਹ Charlie kirk ਦੀਆਂ ਗੱਲਾਂ ਦੇ ਨਾਲ ਇਹਦੀਆਂ ਜਿਹੜੀਆਂ ਲੌਜਿਕ ਸੀਗੇ ਉਹਦੇ ਨਾਲ ਇਹ ਸਹਿਮਤੀ ਨਹੀਂ ਪ੍ਰਗਟਾਉਂਦਾ ਸੀਗਾ, ਉਹਦੇ ਉਲਟ ਸੀਗਾ, ਕਿਉਂਕਿ ਕਿਤੇ ਨਾ ਕਿਤੇ ਇਹ ਜਿਹੜੇ ਤੁਹਾਡੀਆਂ ਗੱਲਾਂ ਦੇ ਤੁਹਾਡੇ ਵਖਰੇਵੇਂ ਹੁੰਦੇ ਆ, ਇੱਥੋਂ ਤੱਕ ਲੋਕਾਂ ਉੱਤੇ ਹਾਵੀ ਹੋ ਜਾਂਦੇ ਕਿ ਇੱਕ ਦੂਸਰੇ ਨੂੰ ਮਾਰਨ ਤੱਕ ਬੰਦਾ ਚਲਿਆ ਜਾਂਦਾ। ਸੋ ਹੁਣ ਇਹ 22 ਸਾਲ ਦਾ ਨੌਜਵਾਨ ਜਿਹੜਾ ਹੈਗਾ ਆ ਇਸ ਟਾਈਮ FBI police ਦੇ ਹਿਰਾਸਤ ਵਿੱਚ ਆ, ਇਹਦੇ ਉੱਤੇ ਕਤਲ ਦਾ ਕੇਸ ਚੱਲੂਗਾ। ਤੇ ਗੱਲਾਂ ਬਾਤਾਂ ਇਹ ਵੀ ਸਾਹਮਣੇ ਆ ਰਹੀਆਂ ਕਿ ਜਿਹੜੀ ਰਿਪਬਲਿਕਨ ਪਾਰਟੀ ਹੈ ਉਹ ਇਸ ਚੀਜ਼ ਦੇ ਉੱਤੇ ਵੀ ਕੰਮ ਕਰ ਰਹੀ ਹੈ ਕਿ ਹੋ ਸਕਦਾ ਇਹ ਮੁੰਡਾ ਜਿਹੜਾ ਆ ਡੈਮੋਕ੍ਰੇਟ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੋਵੇ। ਹੁਣ ਜਿਹੜੇ ਹੈ ਕਿਉਂਕਿ ਜਿੱਦਾਂ ਟਰੰਪ ਸਾਹਿਬ ਨੇ ਪਹਿਲਾਂ ਕਹਿਤਾ ਕਿ ਇਹ ਇੱਕ ਪੋਲੀਟੀਕਲ ਅਸੈਸੀਨੇਸ਼ਨ ਹੋਇਆ ਆ, ਪੋਲੀਟੀਕਲ ਕਤਲ ਹੋਇਆ ਆ, ਤੇ ਹੁਣ ਜਦੋਂ ਉਹਦੀ ਗ੍ਰਿਫਤਾਰੀ ਹੋ ਗਈ ਹੈ ਤੇ ਉਦੋਂ ਇਹ ਗੱਲਾਂ ਹੁਣ ਸਾਰੀਆਂ ਸਾਹਮਣੇ ਆਉਣਗੀਆਂ, ਕਿਉਂਕਿ ਅਸਲ ਵਿੱਚ ਇਹ ਸਾਰਾ ਕਾਰਨ ਬਣਿਆ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਤੇ ਹੀ ਇਹ ਪੋਸਟਾਂ ਪਾਉਂਦੇ ਸੀਗੇ, ਗੱਲਾਂ ਬਾਤਾਂ ਕਰਦੇ ਸੀਗੇ ਤੇ ਸਾਰਾ ਕੁਝ ਜਿਹੜਾ ਆ ਉਹ ਇੱਕ ਦੂਜੇ ਦੇ ਨਾਲ ਮਤਭੇਦ ਜਿਹੜੇ ਉਹ ਸ਼ੁਰੂ ਹੋ ਗਏ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਮੈਨੂੰ ਤਾਂ ਇੱਕ ਚੀਜ਼ ਤੇ ਗੱਲ ਜਿਹੜੀ ਮੈਂ ਉਹ ਕਹਿਣਾ ਚਾਹੁੰਦਾ ਆ ਕਿ ਜੇ ਇਹ ਕਤਲ ਕਿਸੇ ਕਾਲੇ ਮੂਲ ਦੇ ਬੰਦੇ ਨੇ ਕੀਤਾ ਹੁੰਦਾ ਜਾਂ ਕਿਸੇ ਏਸ਼ੀਅਨ ਮੂਲ ਦੇ ਬੰਦੇ ਨੇ ਕੀਤਾ ਹੁੰਦਾ ਤੇ ਅੱਜ ਹਾਲਾਤ ਅਮਰੀਕਾ ਵਿੱਚ ਕੁਝ ਹੋਰ ਹੋਣੇ ਸੀਗੇ। ਬਹੁਤ ਕੁਝ ਇੱਥੇ ਅੱਜ ਉਹ ਕੀ ਕਹਿੰਦੇ ਠੀਕ ਨਹੀਂ ਹੋਣਾ ਸੀ ਜੋ ਅੱਜ ਹੈ। ਪਰ ਇਹ ਵਾਈਟ ਮੂਲ ਦਾ ਆ, ਇਸ ਕਰਕੇ ਦੇਖੋ ਕੁਝ ਵੀ ਨਹੀਂ ਹੋਇਆ, ਕਿਤੇ ਨਾ ਭੰਨ ਤੋੜ ਹੋਈ ਹੈ, ਨਾ ਕਿਤੇ ਐਜੀਟੇਸ਼ਨ ਹੋਈ ਹੈ, ਨਾ ਕੋਈ ਇਹੋ ਜਿਹੀ ਗੱਲਬਾਤ ਹੋਈ ਹੈ ਕਿ ਕੋਈ ਕਿਸੇ ਦੇ ਖਿਲਾਫ ਭੜਕਿਆ ਹੋਵੇ, ਕਿਸੇ ਕਮਿਊਨਿਟੀ ਦੇ ਖਿਲਾਫ ਕੋਈ ਭੜਕਿਆ ਹੋਵੇ। ਮਰਨ ਵਾਲਾ ਵੀ ਗੋਰਾ ਆ, ਮਾਰਨ ਵਾਲਾ ਵੀ ਗੋਰਾ ਆ, ਪਰ ਦੋਵਾਂ ਦੇ ਆਪਸ ਵਿੱਚ ਕਹਿ ਲਓ ਕਿ ਵਿਚਾਰਾਂ ਦੇ ਮਤਭੇਦ ਹੋਣ ਕਰਕੇ ਤੇ ਆ ਜਿਹੜੀ ਗੱਲ ਹੋਈ ਹੈ। ਹੁਣ ਉਹ 22 ਸਾਲਾ ਨੌਜਵਾਨ ਜਿਹੜਾ ਆ, ਉਹ ਕਤਲ ਦੇ ਕੇਸ ਦੀ ਹੁਣ ਜਿਹੜੀ ਹੈਗੀ ਆ ਉਹ ਫੇਸ ਕਰੂਗਾ, ਉਹਦੇ ਤੇ ਚਾਰਜਸ ਲੱਗਣਗੇ। ਪਰ ਮਰਨ ਵਾਲਾ ਮਰ ਗਿਆ, ਮਾਰਨ ਵਾਲਾ ਹਜੇ 22 ਸਾਲ ਦਾ, ਸਾਰੀ ਉਮਰ ਉਹ ਵੀ ਜੇਲ੍ਹ 'ਚ ਗਿਆ। ਪਰਿਵਾਰ ਦੋਨਾਂ ਦੇ ਉੱਜੜ ਗਏ, ਕਿਉਂਕਿ Charlie kirk ਜਿਹੜਾ ਸੀਗਾ ਉਹ ਵਿਆਹਿਆ ਹੋਇਆ ਸੀਗਾ, ਦੋ ਬੱਚਿਆਂ ਦਾ ਬਾਪ ਹੈ ਤੇ ਪਿੱਛੇ ਉਹਦੀ ਘਰਵਾਲੀ ਤੇ ਦੋ ਬੱਚੇ ਰਹਿ ਗਏ ਆ, ਉਹਦਾ ਵੀ ਪਰਿਵਾਰ ਉੱਜੜ ਗਿਆ। ਸੋ ਬਾਈ ਜੀ, ਜਦੋਂ ਕਈ ਵਾਰੀ ਤੁਹਾਡੇ ਜਿਹੜੇ ਵਿਚਾਰਾਂ ਦੇ ਮਤਭੇਦ ਹੁੰਦੇ ਆ, ਮਤਭੇਦਾਂ ਦੇ ਵਿੱਚ ਬੰਦਾ ਜਿਹੜਾ ਆ ਇੰਨੀ ਜ਼ਿਆਦਾ ਦੂਰ ਚਲਿਆ ਜਾਂਦਾ ਆ ਕਿ ਉਹਦੀ ਸੋਚ ਜਿਹੜੀ ਹੈ, ਉਹਦੀ ਸੋਚ ਇੱਥੋਂ ਤੱਕ ਹੋ ਜਾਂਦੀ ਹੈ ਕਿ ਉਹ ਸਾਹਮਣੇ ਵਾਲੇ ਬੰਦੇ ਨੂੰ ਮਾਰਨ ਤੱਕ ਉਤਰ ਜਾਂਦਾ ਆ ਤੇ ਉਹ ਇਹ ਵੀ ਨਹੀਂ ਸੋਚਦਾ ਕਿ ਇਹਦਾ ਮਗਰੋਂ ਖਮਿਆਜਾ ਕੀ ਹੋਊਗਾ। ਪਰ ਹੁਣ ਜਿਹੜੀ ਤਸਵੀਰ ਹੈ ਉਹ ਸਾਫ਼ ਹੋ ਗਈ ਹੈ। ਜਿਹੜੀਆਂ ਪਹਿਲਾਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀਗੀਆਂ, ਕੁਝ ਫੋਟੋਆਂ, ਕੁਝ ਇਦਾਂ ਦੇ ਸਕੈਚ ਜਾਰੀ ਕੀਤੇ ਜਾ ਰਹੇ ਸੀਗੇ ਫੜਨ ਫੜਾਉਣ ਵਾਸਤੇ, ਉਹ ਤੇ ਸਾਰਾ ਕੁਝ ਵਿਰਾਮ ਲੱਗ ਚੁੱਕਾ ਆ। ਸੋ Charlie kirk ਦਾ ਜਿਹੜਾ ਕਾਤਲ ਹੈ ਉਹ ਹੁਣ FBI ਦੀ ਗ੍ਰਿਫਤ ਵਿੱਚ ਹੈ ਤੇ ਅੱਗੇ ਹੁਣ ਕੀ ਕਾਰਵਾਈ ਹੁੰਦੀ ਹੈ ਜਾਂ ਕੀ ਗੱਲਾਂ ਬਾਤਾਂ ਹੁੰਦੀਆਂ, ਉਹ ਹੁਣ ਆਉਣ ਵਾਲੇ ਦਿਨਾਂ ਵਿੱਚ ਸਾਫ਼ ਹੋਊਗਾ ਕਿ ਇਹਦਾ ਮੋਟਿਵ ਕੀ ਸੀਗਾ, ਕਿਉਂ ਇਸਨੇ ਕਤਲ ਕੀਤਾ, ਇਹ ਸਾਰਾ ਕੁਝ ਆਉਣ ਵਾਲੇ ਦਿਨਾਂ ਵਿੱਚ ਸਾਫ਼ ਹੋ ਜਾਊਗਾ। ਸੋ ਅਸੀਂ ਇਹ ਜ਼ਰੂਰ ਸਾਫ਼ ਕਰ ਦਿੰਦੇ ਹਾਂ ਕਿ ਇਸ ਟਾਈਮ ਜੋ ਵੀ ਮੀਡੀਆ ਵਿੱਚ ਖਬਰਾਂ ਆ ਰਹੀਆਂ ਉਹ ਸੱਚੀਆਂ ਨੇ। Charlie kirk ਦਾ ਜਿਹੜਾ ਕਾਤਲ ਸੀਗਾ ਉਸ ਨੂੰ FBI ਨੇ ਗ੍ਰਿਫਤਾਰ ਕਰ ਲਿਆ।